ਬਾਕੀ ਤੋਂ ਲੈ ਕੇ ਸੌ ਤੱਕ ਨੇ।
ਹਾਂਜੀ
ਬਾਨਵੇਂ ਤੋਂ ਲੈ ਕੇ ਸੌ ਤੱਕ ਨੇ ਉਹਦੇ ਏਅਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲੋ ਵੀ ਆਪਾਂ ਪਹੁੰਚ ਚੁੱਕੇ ਏਅਰਪੋਰਟ ਤੇ। ਯਾਰ ਪਹਿਲਾਂ ਵਾਲੀ ਵੀਡੀਓ ਬਣੀ ਬਣਾਈ ਆ, ਕਿਉਂ ਚਾਈ ਜਾਂਦਾ ਸੀਗਾ। ਸਹੀ ਗੱਲ ਆ। ਦੇਖੋ ਇੱਧਰ ਖੁਸ਼ੀ। ਤੇ ਆਪਾਂ ਚੁੱਕੇ ਆ ਏਅਰਪੋਰਟ ਤੇ, ਤੇ ਹੁਣ ਦੇਖਦੇ ਆ ਆਪਣਾ ਕਿੱਥੇ ਲਗੇਜ ਜਾਊਗਾ। ਤੇ ਆ ਲਓ ਆਪਣਾ ਏਅਰਪੋਰਟ, ਕਾਫੀ ਘੈਂਟ ਆ, ਲੋਕ ਸਾਰੇ ਜਾ ਰਹੇ ਨੇ, ਦੇਖੋ ਇੱਧਰ। ਹਾਂਜੀ, ਚਲੋ ਚਲੋ, ਆਪਾਂ ਆਪਣੇ ਬੈਗ ਬੂਗ ਜਮ੍ਹਾਂ ਕਰਾ ਦਿੱਤੇ ਨੇ ਤੇ ਹੁਣ ਆਪਾਂ ਚੱਲੇ ਹਾਂ ਖਾਣ ਪੀਣ। ਆਹ ਦੇਖੋ ਇੱਧਰ ਦਾ ਮਾਹੌਲ ਕੁਛ ਏਅਰਪੋਰਟ ਦਾ ਆ ਇੱਦਾਂ ਵਾ। ਉਹ ਬਾਈ ਵੀ ਯਾਰ ਫੋਟੋਆਂ ਫੋਟੋਆਂ ਖਿਚਾ ਲਈਆਂ ਇੱਥੇ, ਖਿੱਚ ਵੀ ਲਈਆਂ, ਖਿਚਾ ਵੀ ਲਈਆਂ। ਤੇ ਹੁਣ ਆਪਾਂ ਇੱਥੋਂ ਚੱਲੇ ਹਾਂ, ਚੱਲਦੇ ਹਾਂ ਅੱਗੇ, ਦੇਖਦੇ ਹਾਂ ਕਿੱਧਰ ਨੂੰ ਜਾਂਦੇ ਹਾਂ। ਗੇਟ ਗੂਟ ਲੱਭਦੇ ਹਾਂ ਜਹਾਜ਼ ਵਾਲਾ ਕਿੱਥੇ ਆ, ਸੌਰੀ ਜਿੱਥੋਂ ਆਪਾਂ ਅੰਦਰ ਜਾਣਾ ਵਾ। ਘੈਂਟ ਆ, ਕੋਈ ਬੋਲਣ ਸਮਝ ਨਹੀਂ ਲੱਗਦੀ ਕੀ ਬੋਲੀਏ। ਆੜੀ ਕੁਛ ਬਿਆਨ ਕਰਨਾ ਚਾਹੁੰਦੇ ਹੋ ਤੁਸੀਂ?
ਸਾਈਕਲਿੰਗ ਕਰਦੇ ਹਾਂ।
ਅੱਛਾ,
ਮੈਂ ਸਾਢੇ ਤਿੰਨ ਸਾਲਾਂ ਬਾਅਦ ਚੱਲੀ, ਮੈਂ ਬਹੁਤ ਖੁਸ਼।
ਹੈਂ ਯਾਰ ਮੈਂ ਤਾਂ ਇਹ ਕੱਲ੍ਹ ਆਇਆ ਸੀਗਾ, ਮੈਂ ਤਾਂ ਕਹਿਣਾ ਵਾ।
ਨਾ ਜਾਓ।
ਆਪਾਂ ਬੈਠੇ ਆ ਇਹ ਟਿਮ ਹੋਰਟਨ ਤੇ, ਕੌਫੀ ਕੂਫੀ ਪੀਂਦੇ ਆ ਤੇ ਆਪਣੀ ਪੂਰੀ ਤਿਆਰੀ ਆ, ਆਪਾਂ ਚੱਲੇ ਆ ਹੁਣ, ਨਜ਼ਾਰੇ ਨੇ ਪੂਰੇ, ਹਨਾ। ਘੈਂਟ ਆ, ਸਹੀ ਆ। ਦੇਖੋ ਕਿੰਨੀ ਸ਼ਾਂਤੀ ਆ ਏਅਰਪੋਰਟ ਦੇ ਉੱਤੇ ਇੱਥੇ, ਤੇ ਦਿੱਲੀ ਵਾਲੇ ਏਅਰਪੋਰਟ ਤੇ ਭਰਿਆ ਪਿਆ ਹੁੰਦਾ ਵਾ, ਉੱਥੇ ਹੀ ਪਹੁੰਚਦੇ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਹੁਣ ਆਪਾਂ ਇੱਥੇ ਖਾ ਪੀ ਲਈਏ, ਭੁੱਖ ਬਹੁਤ ਲੱਗੀ ਹੈ, ਕਿਉਂਕਿ ਟਾਈਮ ਫਿਲਹਾਲ ਦੀ ਘੜੀ ਸਾਢੇ ਦਸ ਵੀ ਨਹੀਂ ਹੋਏ, ਸਵਾ ਦਸ ਹੋਇਆ ਹਜੇ। ਇੱਥੋਂ ਫਿਰ ਚੱਲਾਂਗੇ, ਫਿਰ ਤੁਹਾਨੂੰ ਦਿਖਾਉਂਦੇ ਆ ਇੱਥੋਂ ਅਗਲਾ ਵਿਊ। ਆਪਾਂ ਖਾ ਪੀ ਕੇ ਤੁਰ ਪਏ ਹਾਂ ਹੁਣ ਉੱਥੋਂ। ਟਾਈਮ ਤਾਂ ਹਜੇ ਗਿਆਰਾਂ ਹੀ ਵੱਜੇ ਨੇ, ਸਾਢੇ ਗਿਆਰਾਂ ਹੋਏ, ਹਜੇ ਵੀ ਪਏ ਆ, ਦੋ ਘੰਟੇ ਪਏ ਨੇ ਹਜੇ ਵੀ।
ਸਾਢੇ ਗਿਆਰਾਂ ਘੰਟੇ ਤੋਂ ਉੱਤੇ ਟਾਈਮ ਪਿਆ ਨਾ। ਨਹੀਂ, ਦੋ ਨਹੀਂ, ਇੱਕ ਘੰਟਾ ਚਾਲੀ ਮਿੰਟ,
ਹਾਂ, ਦੋ ਘੰਟੇ ਪਏ ਆ, ਦੋ ਘੰਟੇ ਪਏ ਆ ਹਜੇ ਵੀ।
ਇੱਕ ਘੰਟਾ ਵੀਹ ਮਿੰਟ।
ਆਹ ਦੇਖੋ ਲੋ ਉੱਪਰਲਾ ਵਿਊ। ਅਜੇ ਆਪਾਂ ਏਅਰਪੋਰਟ ਦੀ ਘੁੰਮਦੇ ਆ, ਨਜ਼ਾਰੇ ਆ ਪੂਰੇ ਏਅਰਪੋਰਟ ਦੇ। ਦੇਖੀਏ ਆਪਾਂ ਕਿ ਅੱਗੇ ਦੇਖ ਲਈਏ ਆਪਾਂ ਕਿੱਥੇ ਹੋ, ਉਸ ਹਿਸਾਬ ਨਾਲ ਫਿਰ ਉੱਥੇ ਪਹੁੰਚ ਜਾਂਗੇ ਦੁਬਾਰਾ।
ਇੱਥੇ ਹੀ ਜਾਣਾ।
ਕਿੱਥੇ? ਅੱਛਾ, ਇੱਥੇ ਜਾਣਾ ਹੈ। ਕੀ ਬਣਿਆ ਹੋਇਆ ਬੜਾ ਇਹਤੇ ਮਹੂਰਤ ਮਹਾਰਤ ਕੀਤਾ ਹੋਇਆ ਉਹਨਾਂ ਨੇ।
ਲੋਕ ਜਾਂਦੇ ਆ ਭੱਜੇ, ਜਿਨ੍ਹਾਂ ਦੀ ਫਲਾਈਟ ਦਾ ਟਾਈਮ ਹੋ ਚੁੱਕਿਆ ਉਹ ਜਾ ਰਹੇ ਆ ਭੱਜੇ। ਤੇ ਆਹ ਦੇਖੋ ਇੱਥੇ ਸ਼ਿਪ ਦੇ ਵਿੱਚ ਬੈਠੇ ਆ ਇਹ ਲੋਕ, ਇੱਥੇ ਬੈਠੇ ਖਾ ਰਹੇ ਨੇ ਤੇ ਕੁਛ ਵੇਟ ਕਰ ਰਹੇ ਨੇ। ਤੇ ਆਪਾਂ ਚੱਲੇ ਹੁਣ ਉੱਧਰ, ਗੇੜਾ ਕੱਢ ਕੇ ਆਉਣੇ ਆ। ਇੱਥੇ ਆਹ ਦੇਖੋ ਕੱਪੜੇ ਕੁੱਪੜੇ, ਆਹ ਦੇਖਦੇ ਆ Vancouver ਮਾਰਕੀਟ ਪਲੇਸ ਵੀ ਇੱਥੇ ਕੀ ਆ। ਆ ਜਾਓ ਵੀ ਅੰਦਰ ਗੇੜਾ ਕੱਢੀਏ। ਆਹ ਦੇਖੋ ਇੱਥੇ ਲੋਕ ਜਾ ਰਹੇ ਆ ਅੰਦਰ, ਨਾਈਸ। ਤੇ ਹੁਣ ਮੈਨੂੰ ਲੱਗਦਾ ਆਪਣੀ ਲੱਗ ਗਈ ਹੋਣੀ ਆ ਨਾ,
ਹਮੇ ਉਹ ਦੇਖ ਲਈ ਖਰੇ ਲੱਗੀ ਤਾਂ ਹੋ ਸਕਦਾ ਨਾ ਲੱਗੀ ਹੋਵੇ, ਪਰ ਲਿਖਿਆ ਤਾਂ ਹੋਇਆ ਹਜੇ ਨਹੀਂ ਆ।
ਪਰ ਅਜੇ ਤੱਕ ਲੱਗੀ ਨਹੀਂ ਹੈਗੀ ਯਾਰ।
ਉਹ ਏਅਰ ਫਰਾਂਸ ਨਹੀਂ ਆਉਂਦੇ ਇੱਕ ਡੇਢ ਵਜੇ ਮਤਲਬ ਲਿਖਿਆ ਤਾਂ ਹੋਇਆ।
ਚੱਲ ਇੱਕ ਮਿੰਟ ਦੇਖਦਾ ਕਿ ਸਮਾਨ ਲੈ ਕੇ ਨਾ ਇੱਥੋਂ ਆਪਾਂ ਇੱਥੋਂ Vancouver ਮਾਰਕੀਟ ਪਲੇਸ ਤੋਂ ਇੱਥੋਂ ਸਮਾਨ ਲੈ ਲਿਆ ਏਅਰਪੋਰਟ ਤੋਂ। ਆਹ ਬਣ ਗਿਆ ਬਿੱਲ, ਜਾਂਦੇ ਜਾਂਦੇ ਹੀ ਬਿੱਲ ਬਣਾਈ ਲਿਆ। ਤੇ ਹੁਣ ਇੱਥੋਂ ਆਪਾਂ ਨਿਕਲ ਨਿਕਲੇ ਆ ਸਮਾਨ ਲੈ ਕੇ ਤੇ ਹੁਣ ਚੱਲਦੇ ਆ ਅੱਗੇ। ਇਹ ਆਪਣਾ ਸਿਕਿਉਰਿਟੀ ਚੈੱਕ ਪੁਆਇੰਟ, ਉਹ ਆਪਾਂ ਕਰ ਲਈ ਅੰਦਰ ਐਂਟਰੀ। ਇੱਧਰ ਨੋ ਐਂਟਰੀ ਆ, ਗੇਟਸ ਡੀ। ਹੁਣ ਆਪਾਂ ਚੱਲੇ ਅੰਦਰ, ਆਪਣਾ ਚੈੱਕ ਇਨ ਹੋ ਗਿਆ, ਡਨ ਆ ਸਾਰਾ ਕੁਛ। ਹੁਣ ਆਪਾਂ ਅੰਦਰ ਆ ਚੁੱਕੇ ਆ। ਇੱਥੋਂ ਦੇਖਦੇ ਆ ਕੀ ਮਿਲਦਾ ਵਾ, ਘੁੰਮਦੇ ਆ ਅੰਦਰਲਾ ਵੀ।
ਬੜੀਆਂ ਦੁਕਾਨਾਂ
ਉੱਥੇ ਤਾਂ ਦੁਕਾਨਾਂ ਤਾਂ ਮਾਰਕੀਟ ਬਣੀ ਹੋਈ ਆ, ਦੁਸਹਿਰਾ ਹੀ ਆ ਤਾਂ, ਦੁਸਹਿਰੇ ਵਾਲੇ ਦਿਨ ਚੱਲੇ ਆ। ਇੱਥੇ ਆ Vancouver duty free, happy Dussehra.
ਨਹੀਂ ਹੈਪੀ ਨਹੀਂ ਹੈਪੀ ਨਹੀਂ ਹੈਪੀ ਦੁਸਹਿਰਾ।
ਇੱਥੋਂ ਲੈ ਲਿਆ ਲੈ ਲੈਂਦੇ ਯਾਰ, ਦਾਰੂ ਦੂਰੂ ਜੇ ਲੈਣੀ ਆ। ਚੱਲ ਚੱਲੀਏ ਮਾੜਾ ਦੇਖੀਏ। ਹਾਂਜੀ, ਡਿਊਟੀ ਫਰੀ ਤੋਂ ਆਪਾਂ ਸਮਾਨ ਲੈ ਚੁੱਕੇ ਆ ਤੇ ਹੁਣ ਆਪਾਂ ਪਹੁੰਚੇ ਇੱਥੇ। ਪਰਫਿਊਮ ਦੇਖਦਾ ਯਾਰ, ਇੱਥੇ ਕੋਈ ਪਰਫਿਊਮ ਮਿਲ ਹੀ ਨਹੀਂ ਰਿਹਾ। ਪੈਗ ਪੁੱਗ ਤਾਂ ਆਪਾਂ ਲਾਉਣੇ ਨਹੀਂ, ਪਰ ਫਿਰ ਵੀ ਦਾਰੂ ਦੂਰੂ ਲੈ ਲਈ ਆਪਾਂ। ਬਾਕੀ ਦੇਖਦੇ ਹਾਂ ਅੱਗੇ ਜੇ ਕੁਛ ਮਿਲਦਾ। ਅੰਦਰੋਂ ਵਿਊ ਏਅਰਪੋਰਟ ਦਾ। ਇਸ ਲਈ ਰੀਲ ਰੂਲ ਬਣਾਉਣੀ ਚਾਹੀਦੀ ਹੈ ਨਾ। ਮਾਹੌਲ ਵਧੀਆ ਬਣਿਆ, ਮਾਹੌਲ ਵਧੀਆ ਬਣਿਆ ਹੈ ਨਾ,
ਅੱਗੇ ਜਾਣਾ ਹੈ।
ਮਾਹੌਲ ਵਧੀਆ ਬਣਿਆ ਹੋਇਆ। ਦੇਖਦੇ ਹਾਂ ਕਿੱਥੇ ਬਹਿੰਦੇ। ਟਾਈਮ ਕਿੰਨਾ ਹੋ ਗਿਆ?
ਉਹ ਸਟਾਰਬਕਸ ਵੀ ਮੇਰੇ ਕੋਲ ਤੇ ਉਹ ਆ, ਪਰ ਬੰਦ ਆ।
ਸਵਾ ਬਾਰਾਂ ਹੋਏ ਨੇ ਅਜੇ। ਆ ਵੀ ਅਨਾਉਂਸਮੈਂਟ ਹੋਣ ਲੱਗ ਗਈ,
Flight six three with service to Seoul. All customers should now be on board through gate D sixty-eight.
ਸਵਾ ਬਾਰਾਂ ਅਜੇ ਪਿਆ ਟਾਈਮ ਆ ਨਾ। ਆ ਪਾਣੀ ਆ,
Mesdames et messieurs, ceci est l'annonce de l'embarquement pour le vol Air Canada six trois à destination de Séoul.
ਪਾਣੀ ਜੇ ਲੈਣੀ ਆ ਬੋਤਲ ਪਾਣੀ ਵਾਲੀ ਲੈ ਲਾ।
Tous les clients sont priés de se présenter immédiatement.
ਉੱਧਰ ਘੁੰਮਣ ਦਾ ਮਜ਼ਾ ਬਹੁਤ ਆਉਂਦਾ ਏਅਰਪੋਰਟ 'ਤੇ ਵੀ। ਬਾਹਰ ਜਹਾਜ਼ ਲੱਗੇ ਖੜ੍ਹੇ ਨੇ। ਇੱਧਰ ਦੇਖੋ ਏਅਰ ਇੰਡੀਆ ਦੇ, ਏਅਰ ਕੈਨੇਡਾ ਦੇ ਅਲੱਗ ਅਲੱਗ। ਬਾਕੀ ਦਿਖਾਉਂਦੇ ਆ ਤੁਹਾਨੂੰ ਅੱਗੇ ਜਾ ਕੇ। ਲੋਕ ਜਾ ਰਹੇ ਨੇ, ਉਹ ਲਾਈਨ ਲੱਗ ਗਈ ਆ ਵੀ ਦੇਖੋ।
ਆਪਾਂ ਬੈਠ ਚੁੱਕੇ ਹਾਂ ਏਅਰਪੋਰਟ ਦੇ ਅੰਦਰ ਆ ਕੇ, ਜਿੱਥੋਂ ਆਪਾਂ ਲੈਣੀ ਆ ਫਲਾਈਟ। ਆਵਾਜ਼ ਮੈਨੂੰ ਲੱਗਦਾ ਘੱਟ ਆਉਂਦੀ ਹੋਣੀ ਆ ਨਾ, ਸ਼ਾਇਦ ਘੱਟ ਆਉਂਦੀ ਹੋਵੇ ਆਵਾਜ਼, ਪਰ ਨਜ਼ਾਰਾ ਉਰੇ ਪੂਰਾ, ਰੌਣਕ ਮੇਲਾ ਪੂਰਾ, ਲੋਕ ਸਾਰੇ ਲਾਈਨਾਂ ਲੂਨਾਂ 'ਚ ਲੱਗੇ ਖੜ੍ਹੇ ਨੇ। ਅਤੇ ਆ ਪਾਣੀ ਫਲਾਈਟ ਦਾ ਟਾਈਮ ਹਜੇ ਪਿਆ ਵਾ, ਆਲਮੋਸਟ ਇੱਕ ਘੰਟਾ ਪਿਆ ਹਜੇ। ਪਰ ਗੋਡਾ ਪਹਿਲਾਂ ਆ ਜਾਣਾ ਚਾਹੀਦਾ, ਬੰਦਾ ਰਿਲੈਕਸ ਜਿਹਾ ਰਹਿੰਦਾ ਵਾ, ਨਾ ਕੋਈ ਕਾਹਲੀ ਹੁੰਦੀ ਨਾ ਵਾਸਤਾ, Chill ਮਾਰਦਾ। ਅਤੇ ਆਹ ਬੈਠੇ ਹਾਂ ਆਪਾਂ ਉਰੇ, ਦੇਖੋ ਲੋਕ ਸਾਰੇ ਉਰੇ ਵੇਟ ਕਰਦੇ ਆ। ਫਨ ਆ ਪੂਰਾ ਵੀ, ਮਜ਼ਾ ਬਹੁਤ ਆ ਰਿਹਾ। ਆਹ ਅੰਦਰਲਾ ਵਿਊ ਕੁਛ ਇੱਦਾਂ ਦਾ, ਇਹ ਡੀ ਏਰੀਆ ਨਾ ਸਾਰਾ।
ਅੱਗੇ।
ਆ ਗਿਆ ਖਾਣ ਪੀਣ ਵਾਲਾ ਏਰੀਆ ਵੀ। ਕਹਿੰਦੇ ਚੱਲੇ ਯਾਰ ਹੋਣੀ ਜਹਾਜ਼ ਦੇ ਵਿੱਚ ਫੇਰ ਤੋਂ ਇੰਡੀਆ। ਦੇਖੋ ਲੋਕ ਕਿਵੇਂ ਤੇਜ਼ੀ ਨਾਲ ਭੱਜੇ ਜਾ ਰਹੇ ਨੇ। ਹਾਂਜੀ,
ਇਹ ਦੱਸੋ ਚਾਕਲੇਟ ਹੈ, ਮੈਨੂੰ ਲੱਗਦਾ ਜ਼ੀਰੋ ਟਾਕ ਡਾਲਰ ਜ਼ੀਰੋ ਸੈਵਨ ਹੈ।
ਲੈ ਜ਼ੀਰੋ ਡਾਲਰ ਉਰੇ ਤਾਂ ਮਹਿੰਗਾ ਹੋਊ ਸਮਾਂ ਤੇ। ਕਹਿੰਦੇ ਜਹਾਜ਼ੋ ਜਹਾਜ਼ੀ ਹੋਇਆ ਪਿਆ ਕੰਮ ਉਰੇ। ਆਹ ਬਾਹਰ ਖੜੇ ਜਹਾਜ਼, ਇਹਦੇ ਵਿੱਚ ਸ਼ਾਇਦ ਦੀਂਹਦੇ ਨਹੀਂ ਹੋਣੇ।
ਏਅਰ ਕੈਨੇਡਾ ਹੀ ਹੈ ਜ਼ਿਆਦਾ ਹਨਾ, ਉਹਨਾਂ ਸਾਰੇ ਸੀਰੀਅਸ ਤੋਂ ਜ਼ਿਆਦਾ ਏਅਰ ਕੈਨੇਡਾ।
ਹੂੰ ਏਅਰ ਕੈਨੇਡਾ ਹੈਗਾ ਵੀ ਕਾਫੀ ਉਹ ਆ ਨਾ।
ਹੈਗਾ ਵੀ can Canada ਚ ਹੁਣ ਏਅਰ ਕੈਨੇਡਾ ਹੀ ਹੋ ਜੂ, ਇੰਡੀਆ ਚ ਏਅਰ ਇੰਡੀਆ।
ਹਾਂ, ਆਪਣੇ ਗੇਟ ਤੇ ਆ ਚੁੱਕੇ ਹਾਂ। ਦੇਖੋ ਇੱਧਰ ਲਾਈਨ, ਰਸ਼ ਕਿੰਨਾ ਹੈ।
ਵੱਡੀ ਫਲਾਈਟ ਆ, ਵੱਡੀ ਫਲਾਈਟ ਆ।
ਆਹੋ ਫਿਰ ਉਹੀ ਹੋਣੀ ਆ ਹੁਣ, ਵਿੱਚ ਫਰਾਂਸ ਦੇ ਇਹ ਉੱਧਰਲੇ ਵੀ ਹੋਣੇ, ਪੈਰਿਸ ਦੇ।
ਜਹਾਜ਼ ਤਾਂ ਵੱਡਾ ਹੀ ਕਹਿੰਦਾ ਭਾਵ।
ਹਾਂ, ਨਜ਼ਾਰੇ ਫੁੱਲ ਮਜ਼ੇ। ਇੱਧਰ ਦੇ ਆਹੀ ਆਹ ਜੇ ਮੈਂ ਆਹ ਏਰੀਏ 'ਚ ਦੇਖਿਆ ਨਾ ਰਸ਼, ਮੈਨੂੰ ਲੱਗਦਾ ਹੋਰ ਸ਼ਾਇਦ ਇਹ ਟਾਈਮਿੰਗ ਨਹੀਂ ਹੋਣੀ ਫਲਾਈਟ ਦੀ, ਬਟ ਓਕੇ ਆ, ਨਾਈਸ। ਹੁਣ ਤੱਕ ਤਾਂ ਸਾਰਾ ਕੁਝ ਵਧੀਆ ਹੋ ਗਿਆ, ਬਾਬੇ ਦੀ ਕਿਰਪਾ ਨਾਲ ਅੱਗੇ ਹੀ ਵਧੀਆ ਹੋਊਗਾ।
ਮੈਂ ਟੇਢੀਆਂ ਮੇਢੀਆਂ ਕਰਕੇ ਲਾਈਆਂ ਹੋਈਆਂ।
ਹੂੰ ਡਿਜ਼ਾਈਨ ਦਾ ਡਿਜ਼ਾਈਨ, ਲਾਈਟਾਂ ਦੀਆਂ ਲਾਈਟਾਂ ਵੀ ਸਾਰੇ ਪਾਸੇ ਲਾਈਟ ਪਵੇ, ਟੇਢੀ ਨਾ ਕਿਸੇ ਪਾਸੇ ਨਾ ਹੋਵੇ। Line up.
ਹਾਂ ਹਾਂ, ਵੱਜਿਆ ਯਾਰ,
ਹੂੰ ਕਿਉਂ ਵੱਜਿਆ?
ਉਹ ਦਰਵਾਜ਼ੇ 'ਚ ਵੱਜਿਆ।
ਚਲ ਕੋਈ ਆਪਾਂ ਐਂਟਰੀ ਕਰ ਗਏ ਹਾਂ ਨਾ ਏਅਰ ਫਰਾਂਸ। ਸਾਰਾ ਕੁਝ ਹੋ ਗਿਆ ਓਕਾ ਓਪਨ।
ਓਪਨ
ਐਂਟਰੀ ਕਰ ਲਈ ਜਹਾਜ਼ 'ਚ। ਆਪਾਂ ਆ ਵੀ ਐਂਟਰੀ ਕਰ ਹੀ ਸਕਦੇ ਅੰਦਰ ਵੀ।
ਬਿਜ਼ਨਸ ਵਾਲਿਆਂ ਲਈ ਲਿਖਿਆ ਤਾਂ ਹੋਇਆ।
ਉੱਥੇ ਕੀ ਆਪਾਂ ਬਿਜ਼ਨਸ 'ਚ ਬਹਿ ਜਾਂਦੇ ਹਾਂ। ਹਾਂ, ਸਾਰੇ ਲੋਕ ਜਾ ਰਹੇ ਨੇ। ਬੋਰਡਿੰਗ ਪਾਸ ਵਗੈਰਾ ਹੈਗਾ ਨਾ ਸਾਰਾ ਕੁਛ ਓਕੇ ਆ ਰਿਪੋਰਟ। ਚਲੋ ਜੀ, ਲਾਈਨ ਲੰਬੀ ਲੱਗ ਚੁੱਕੀ ਆ। ਹੁਣ ਤੁਹਾਨੂੰ ਅੰਦਰ ਬੈਠ ਕੇ ਦਿਖਾਉਂਦੇ ਆ। ਓਹ, ਬੱਚੇ ਡਿੱਗਣ ਲੱਗ ਗਏ। ਲਓ ਵਾਹਿਗੁਰੂ ਦਾ ਨਾਂ। ਵਿੰਡੋ ਸੀਟ ਮਿਲ ਗਈ ਕਹਿੰਦੇ ਕੁੜੀ ਨੂੰ, ਵਿੰਡੋ ਸੀਟ ਹੈ। ਉਹ ਖੜਿਆ ਬਾਹਰ ਜਹਾਜ਼, ਘੈਂਟ ਵਿਊ। ਹੋਰ ਲੋਕ ਜਾ ਰਹੇ ਨੇ। ਆ ਆਪਣੀ ਫਲਾਈਟ, ਆਪਾਂ ਚੱਲੇ ਆ ਪੈਰਿਸ। Chill ਕਰ ਲਾਂਗੇ ਹੁਣ ਆਪਾਂ ਜਾਂਦੇ ਜਾਂਦੇ। ਸਾਰਾ ਕੁਝ ਓਕੇ ਆ, ਸਮਾਨ ਸਮੂਨ ਰੱਖ ਦਿੱਤਾ ਆਪਾਂ ਨੇ ਹੈਂ। ਆਹ ਬਈ ਇਹਦੀ ਸਕਰੀਨ ਆ, ਫਿਲਮਾਂ ਫੁਲਮਾਂ ਜੋ ਵੀ ਤੁਸੀਂ ਦੇਖਣੀਆਂ ਨੇ। ਆ ਮੇਨ ਮੀਨੂ ਇੱਥੇ ਹੈਗੇ ਆ, ਟੀ ਵੀ, ਮਿਊਜ਼ਿਕ, ਸਾਰਾ ਕੁਝ ਆ ਰਿਹਾ ਇੱਥੇ। ਆ ਦੇਖੋ ਕੀ ਕੀ ਤੁਸੀਂ ਦੇਖਣਾ ਇੱਥੇ। ਵਧੀਆ ਯਾਰ, ਨਾਈਸ ਆ। ਜੋ ਮਰਜ਼ੀ ਦੇਖੋ, ਜਿਹੜੀ ਮਰਜ਼ੀ ਮੂਵੀ ਦੇਖੋ। ਬਾਕੀ ਹੁਣ ਜਦ ਫਲਾਈਟ ਉਡੂਗੀ ਫੇਰ ਦੇਖਦੇ ਹਾਂ ਕਿਵੇਂ ਦਾ ਮਾਹੌਲ ਬਣਦਾ ਇੱਥੇ। ਇੰਸਟਰਕਸ਼ਨਸ ਦਿੰਦੇ ਨੇ ਜੋ ਵੀ ਆਪਾਂ ਬੈਲਟ ਬੁਲਟ ਜਾਂ ਜੋ। ਆਹ ਦੇਖੋ ਵੀ ਇਹਦੇ ਇਹਦੇ ਵਿੱਚ, ਯਾਨੀ ਕਿ ਏਅਰ ਫਰਾਂਸ ਦੇ ਵਿੱਚ ਵੀਡੀਓ ਥਰੂ ਸਾਰੇ ਲੋਕ ਬੈਠੇ ਆ। ਸਮਾਨ ਸਮੂਨ ਆਪਣਾ ਪਿਆ ਸਾਰਾ ਕੋਲ। ਆਪਾਂ ਇੱਥੇ ਜਾਣਾ ਨਾ ਪੈਰਿਸ ਨਾ? ਹਾਂ, ਦੇਖਾਂਗੇ।
Eiffel Tower.
ਉਹ ਤਾਂ ਕਿ ਸਮਝ ਨਹੀਂ ਲੱਗੀ ਹੈਗੀ, ਤੈਨੂੰ ਵੀ ਨੀ ਲੱਗੀ ਹੈਗੀ ਵੀ ਟਾਈਮ ਸੀਗਾ ਡੇਢ ਵਜੇ ਦਾ ਤੇ ਹੋ ਚੁੱਕਿਆ ਦੋ ਪੰਦਰਾਂ।
ਕੋਈ ਗੱਲ ਸਵਾ ਦੋ।
ਪਤਾ ਨਹੀਂ ਹਜੇ ਕਿੰਨਾ ਹੋਰ ਟਾਈਮ ਲਾਉਣਾ ਇਹਨਾਂ ਨੇ। ਇੰਨੀ ਭੁੱਖ ਲੱਗੀ ਤੈਨੂੰ?
ਕੋਈ ਤਾਂ ਨਾ ਚਾਹ ਪੁੱਛਿਆ ਨਾ ਪਾਣੀ ਜਹਾਜ਼ ਵਾਲਿਆਂ ਨੇ।
ਚੜ੍ਹ ਤਾਂ ਜਾਣ ਦੇ ਜਾਂ ਫੇਰ ਹੀ ਚੱਲੂਗਾ। ਮੈਨੂੰ ਤਾਂ ਨੀਂਦ ਆਉਣ ਲੱਗ ਗਈ।
ਕਹਿਣਾ ਚਾਹੂੰਗਾ ਕੁਛ?
ਹੈਂ?
ਕਹਿਣਾ ਚਾਹੂੰਗਾ?
ਕਹਿਣ ਨੂੰ ਮੇਰੇ ਕੋਲ ਬਹੁਤ ਕੁਛ ਆ, ਗਾਲਾਂ ਕੱਢਣ ਨੂੰ ਜੀ ਕਰਦਾ ਵਾ।
ਕੱਢ ਲਓ।
ਸੱਚੀ ਦੱਸਾਂ, ਤਿੰਨ ਘੰਟੇ ਹੋ ਗਏ ਜਹਾਜ਼ 'ਚ ਬੈਠੇ ਐਂ ਬਿਠਾਇਆ ਵੀ ਦੱਸ।
ਨਾ ਖਾਣਾ, ਨਾ ਪੀਣਾ, ਨਾ ਕੁਛ ਹੋਰ।
ਹੋਰ ਯਾਰ, ਬੇਕਾਰ।
ਚੱਲ ਕੋਈ ਨੀ ਹੁਣ।
ਕੀ ਕੋਈ ਨੀ,
ਹੁਣ ਕੀ ਕਰ ਸਕਦੇ।
ਸਾਲੀ ਸਮਝ ਹੀ ਨਹੀਂ ਲੱਗਦੀ, ਨਾ ਬੰਦਾ ਬਾਹਰ ਨਿਕਲ ਸਕਦਾ ਨਾ ਅੰਦਰ ਬੈਠ ਸਕਦਾ।
ਸਮੱਸਿਆ ਦੇਖੋ ਕਿੱਡੀ ਬੜੀ ਹੈ। ਸਮੱਸਿਆ ਦੇਖੋ ਕਿੱਡੀ ਬੜੀ ਆ।
ਹੂੰ।
ਕੀ ਸਮੱਸਿਆ, ਐਕਸਪਲੇਨ ਕਰੋ ਭਲਾ।
ਅੱਗੇ ਵੀ ਅੱਗੇ ਵੀ ਫਲਾਈਟ ਲੈਣੀ ਆ।
ਸਮੱਸਿਆ ਕੀ ਆ? ਜਹਾਜ਼ ਨੂੰ ਕੀ ਸਮੱਸਿਆ?
ਜਹਾਜ਼ ਦਾ ਟਾਇਰ ਪੈਂਚਰ ਹੋ ਗਿਆ।
ਕਿਵੇਂ ਪੈਂਚਰ ਹੋ ਗਿਆ?
ਨਿੱਕਾ ਜਿਹਾ ਜਿਹੜਾ ਉਹਦਾ ਹੁੰਦਾ ਆਪਣੇ ਲਗੇਜ ਦਾ ਟਾਇਰ, ਉਹ ਵੜ ਗਿਆ ਵਿੱਚ ਉਹਦੇ।
ਦੇਖ ਲੈ, ਟਾਇਰ 'ਚ ਟਾਇਰ ਵੜ ਗਿਆ।
ਹੋਰ ਕੀ।
ਫਿਰ ਹੁਣ ਉਹਨਾਂ ਨੂੰ ਕੀ ਕਰਿਆ, ਪੈਂਚਰ ਕਰਦੇ ਆ?
ਪੈਂਚਰ ਕਰਕੇ ਹੁਣ ਜਿਹੜਾ ਅੱਗੇ ਗਾ ਉਹਦੀ ਗਲਤੀ ਆ, ਉਹਨੂੰ ਥੱਲੇ ਟਾਇਰ ਚੇਂਜ ਕਰਨ ਲੱਗਿਆ ਹੋਇਆ।
ਪੈਂਚਰ ਕਰਦੇ ਆ, ਠੀਕ ਆ ਕਿ ਕੀ ਪੂਰਾ ਨਵਾਂ ਟਾਇਰ ਪਾਉਣਗੇ ਹੁਣ?
ਹੂੰ।
ਚੱਲ ਕੋਈ ਨੀ ਫਿਰ, ਯਾਰ ਟਾਈਮ ਤਾਂ ਲੱਗਦਾ ਹੀ ਹੈ, ਜਹਾਜ਼ ਦਾ ਟਾਇਰ ਆ।
ਆ ਮੈਨੂੰ ਲੱਗਦਾ ਹੋ ਗਿਆ ਕੰਮ
ਹੋ ਗਿਆ।
ਸ਼ਾਇਦ। ਆਹ ਖੜੀਆਂ ਤਾਂ ਹੈਗੀਆਂ ਨੇ।
ਪਤਾ ਨਹੀਂ, ਦੇਖ Let's see. ਚੱਲ ਕੋਈ ਨੀ, ਸੈਡ ਨਹੀਂ ਹੋਣਾ।
ਹਾਂ, ਪਰ ਉਹਨਾਂ ਦੀ ਗਲਤੀ ਹੈ ਯਾਰ, ਜਿਹੜੇ ਹੁਣ ਇਹਨਾਂ ਨੂੰ ਡਾਇਰੈਕਸ਼ਨ ਦਿੰਦੇ ਹੁੰਦੇ ਨੇ, ਉਹਨਾਂ ਨੂੰ ਥੱਲੇ ਦੇਖਣਾ ਚਾਹੀਦਾ ਵੀ ਭਾਈ ਕੁਛ ਟਾਇਰਾਂ ਦੇ ਥੱਲੇ ਥੱਲੇ ਹੈ ਤਾਂ ਨਹੀਂ ਕਿ ਨਹੀਂ।
ਹਮ ਸਰਫੇਸ ਕਲੀਨ ਹੋਣਾ ਚਾਹੀਦਾ ਨਾ, ਵੱਡੀ ਗੱਲ ਹੈਗੀ ਆ।
ਹਾਂ, ਠੀਕ ਆ ਨਾ।
ਚੱਲ ਕੀ ਪਤਾ ਹੁਣ ਅੰਕਲ ਲੈ ਲੈਣਗੇ ਇੱਧਰ ਤੋਂ।
ਨਹੀਂ ਚੱਲ ਇਹ ਵੀ ਚੱਲ ਪਤਾ ਲੱਗ ਗਿਆ, ਜੇ ਬਾਈ ਚਾਂਸ ਹੁਣ ਉੱਥੇ ਉਤਰਦਾ ਫੇਰ।
ਹਾਂ ਹੂੰ ਹੂੰ ਉਹੀ ਹੈ ਨਾ, ਫਿਰ ਮੇਜਰ ਰਿਸਕ ਸੀਗਾ।
ਹੂੰ।
ਚੱਲ ਕੋਈ ਨੀ, ਚੱਲਦੇ ਯਾਰ ਆਪਾਂ।
ਚਲੋ ਕੋਈ ਨਹੀਂ। ਸਾਢੇ ਡੇਢ, ਢਾਈ, ਸਾਢੇ ਤਿੰਨ, ਸਾਢੇ ਚਾਰ,
ਅਗਲੀ ਫਲਾਈਟ ਵੀ ਆਪਣੀ ਫਾਰ ਸ਼ੋਰ ਡਿਲੇ ਆ ਮਤਲਬ।
ਸਾਢੇ ਚ ਤਿੰਨ ਘੰਟੇ, ਤਿੰਨ ਘੰਟੇ ਤੋਂ ਉੱਪਰ ਟਾਈਮ ਹੋ ਗਿਆ ਜਹਾਜ਼ 'ਚ, ਤਿੰਨ ਚਾਰ ਚਾਰ ਘੰਟੇ ਹੋਣ ਵਾਲੇ ਆ।
ਚੱਲ ਕੋਈ ਨੀ ਯਾਰ, that's okay, I'm hungry. ਚੱਲ ਚੱਲਦੇ ਆ।
ਉਹ ਮੈਨੂੰ ਮੈਨੂੰ ਤਾਂ ਭੁੱਖ ਵੀ ਆ ਰੈਡੀ ਆ ਵੀ। ਤੁਰੂ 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 ਤੁਰ ਪਾ, ਧੱਕਾ ਲਾਉਣਾ ਪੈਣਾ ਇਹਨੂੰ ਜਾ ਕੇ। ਹਾਂ, ਇਹਨੇ ਲਈ ਤੁਰ ਪਿਆ, ਤੁਰ ਪਿਆ ਬਈ।
In your seat, we strongly recommend that you do it safely. Should your electronic device slide under the seat or leave the seat, immediately alert the cabin crew without reaching it.
ਆ ਆ ਗਈ ਆਪਣੀ ਰੋਟੀ ਜਹਾਜ਼ ਦੀ, ਪਹਿਲੀ ਰੋਟੀ ਖਾਈਏ, ਭੁੱਖ ਬਹੁਤ ਲੱਗੀ ਸੀ ਉੱਧਰ। ਮੈਂ ਵੀਡੀਓ ਬਣਾਉਣੀ। ਆ ਆ ਗਈ ਸਾਡੀ ਦੂਜੀ ਮੀਲ, ਇੱਕ ਤਾਂ ਖਾ ਲਿਆ, ਅੱਧੀ ਕੁ ਰਹਿ ਗਈ ਆ। ਬਾਹਰ ਦਿਨ ਚੜ੍ਹ ਗਿਆ ਦੇਖੋ। ਹੂੰ ਜਹਾਜ਼ ਦੇ ਵਿੱਚ ਹੀ ਰਾਤ ਹੋ ਗਈ, ਜਹਾਜ਼ ਦੇ ਵਿੱਚ ਹੀ ਦਿਨ ਚੜ੍ਹ ਗਿਆ।
ਪਹਿਲਾਂ ਵੀ ਜਹਾਜ਼ ਹੀ ਹੋ ਜਾਣਾ ਹੈ।
ਹਜੇ ਵੀ ਹਜੇ ਵੀ ਪਿਆ ਡੇਢ ਘੰਟਾ।
ਹਜੇ ਨਹੀਂ ਪਤਾ ਅਗਲੀ ਫਲਾਈਟ ਕਿੰਨੇ ਵਜੇ।
ਹਾਂ, ਚਲੋ ਖਾ ਲਈਏ। ਕਿਆ ਵੀ ਪੈਰਿਸ ਏਅਰਪੋਰਟ ਤੇ ਦੇਖੋ ਕਿਵੇਂ ਸ਼ਾਂਤੀ ਸ਼ਾਂਤੀ ਆ। ਆਹ ਸਟਾਰਬਕ ਆ ਉਰੇ। ਪਰ ਯਾਰ ਬੜਾ ਔਖਾ ਕੰਮ ਹੋ ਰਿਹਾ ਤਾਂ, ਸਹੀ ਗੱਲ ਆ। ਖਾਲੀ ਪਿਆ, ਪਰ ਉਹ ਕੁਛ ਪਤਾ ਲੱਗਦਾ ਨਹੀਂ ਹੈਗਾ ਵੀ ਜਾਣਾ ਕਿੱਧਰ ਨੂੰ, ਕੀ ਕਰਨਾ ਕੀ ਨਹੀਂ ਕਰਨਾ ਹੈਗਾ।
ਕੀ ਕਹਿਣਾ ਚਾਹੁੰਦੇ ਹੋ ਫਿਰ?
ਫੋਨ ਚਾਰਜਿੰਗ ਜਿਹੜਾ ਪਹਿਲਾਂ ਕਿ ਉਹੀ ਹੁਣ ਕਹੂੰਗੀ ਵੀ ਫੋਨ ਚਾਰਜਿੰਗ ਤੇ ਲਾ ਲਓ।
ਆਹ ਬੈਠਿਆ ਪੈਰਿਸ ਦੇ ਵਿੱਚ, ਸਮਝ ਨਹੀਂ ਲੱਗਦੀ ਕੀ ਕਵਾਂ ਮੈਂ।
ਕੀ ਕਹਿਣਾ ਕਿ
ਦੋ ਘੰਟੇ ਦੀ ਸਟੇ ਤੋਂ।
ਇਹ ਨਹੀਂ ਪਤਾ ਕੀ ਕਹੂ, ਇਹ ਪਤਾ ਕੀ ਕਹੂ, ਪੁੱਛੋ ਕਿ ਕਦੇ ਕਿਸੇ ਨਾਲ ਐਵੇਂ ਹੋਇਆ ਵੀ ਕੋਈ ਬੰਦਾ ਜਹਾਜ਼ 'ਚ ਬੈਠਾ, ਤੁਹਾਡੇ ਜਹਾਜ਼ ਦਾ ਟਾਇਰ ਪੈਂਚਰ ਹੋ ਗਿਆ?
ਸਹੀ ਗੱਲ ਆ, ਸਾਡੇ ਜਹਾਜ਼ ਦਾ ਟਾਇਰ ਪੈਂਚਰ ਹੋ ਗਿਆ ਸੀਗਾ।
ਫਿਰ ਉਹਨੂੰ ਚਾਰ ਘੰਟੇ ਲੱਗੇ ਬਦਲਣ,
ਚਾਰ ਘੰਟੇ ਬਦਲਣ ਨੂੰ ਲੱਗੇ ਉਹਨੂੰ।
ਨਵਾਂ ਟਾਇਰ
ਆਹ ਹਾਲ ਆ।
ਫਿਰ ਗਾਹਾਂ ਸਾਡੀ ਫਲਾਈਟ ਮਿਸ ਹੋ ਗਈ।
ਅਗਲੀ ਫਲਾਈਟ ਮਿਸ ਹੋ ਗਈ ਤੇ ਹੁਣ
ਹੁਣ ਸਾਡੀ ਅਗਲੀ ਫਲਾਈਟ ਕਿੰਨੇ ਘੰਟੇ ਬਾਅਦ ਆ?
ਹੁਣ ਅਸੀਂ ਬੈਠੇ ਆ ਦਸ ਘੰਟੇ, ਹਾਂ ਬਾਰਾਂ ਘੰਟੇ ਬਾਅਦ ਆ।
ਘੱਟੋ ਘੱਟ ਦਸ ਘੰਟੇ ਬਾਅਦ ਨਹੀਂ, ਬਾਰਾਂ ਵਜੇ ਉਤਰੇ ਸੀ ਆਪਾਂ। ਦਸ ਦਸ ਘੰਟੇ ਬਾਅਦ।
ਬਾਰਾਂ ਘੰਟੇ ਪਹਿਲੇ ਪਹਿਲਾਂ ਸਾਢੇ ਦਸ ਸੀਗੀ, ਹੁਣ ਰਾਤ ਨੂੰ ਸਾਢੇ ਦਸ ਆ। ਬਾਰਾਂ ਘੰਟੇ ਬਾਅਦ ਕਿੱਥੇ ਦੋ ਘੰਟੇ ਸਟੇ ਸੀਗੀ। ਕਹਿੰਦੇ ਬਾਹਲੀ ਸਟੇ ਨਹੀਂ ਲੈਣੀ, ਹੁਣ ਸਿੱਧੀ ਹੋਈ ਬਾਰਾਂ ਘੰਟੇ ਸਟੇ। ਨਾ ਇੱਥੋਂ ਬੰਦਾ ਬਾਹਰ ਜਾ ਸਕਦਾ ਨਾ ਕੁਛ। ਆ ਇੱਕ ਆ ਗਿਆ ਬਿਰਾਨ ਜਿਹਾ ਏਅਰਪੋਰਟ ਆ ਇਹ।
ਸਹੀ ਗੱਲ ਆ, ਨਾ ਯੂਰੋ ਨੇ ਸਾਡੇ।
ਲੈ ਊਂ ਕਹਿੰਦੇ ਵੀ ਇਹ ਫਰਾਂਸ ਬਹੁਤ ਵਧੀਆ ਵਾ ਯਾਰ, ਮੈਨੂੰ ਤਾਂ ਪਤਾ ਨਹੀਂ ਲੱਗਦਾ, ਮੈਨੂੰ ਤਾਂ ਇਹ ਲੱਗਦਾ ਵੀ ਸ਼ਾਇਦ Vancouver ਵਾਲਾ ਹੀ ਬੈਸਟ ਆ।
ਨਹੀਂ ਮੈਂ ਹਾਂ, ਉਹ ਤਾਂ ਬਹੁਤ ਵਧੀਆ ਯਾਰ।
ਹੈਂ, Vancouver ਵਾਲਾ ਹੀ ਬੈਸਟ ਆ।
Vancouver ਵਾਲਾ ਤਾਂ ਬਹੁਤ ਵਧੀਆ। ਮੈਂ ਕਹਿੰਦੀ ਦਿੱਲੀ ਵਾਲਾ ਵੀ ਵਧੀਆ ਹੀ ਆ।
ਦਿੱਲੀ ਵਾਲਾ ਊਂ ਜਾਣੀ ਕਿ ਚਹਿਲ ਪਹਿਲ, ਭੀੜ ਭੀੜ ਭੜੱਕਾ ਹੁੰਦਾ, ਠੀਕ ਆ ਨਾ।
ਭੀੜ ਆ ਹਾਂ, ਪਰ ਉਹ ਵੀ ਵਧੀਆ। ਇੱਥੇ ਤਾਂ ਦੇਖ ਲਓ ਕੀ ਹਾਲ ਆ।
ਉਰੇ ਤਾਂ ਸਮਝ ਹੀ ਨਹੀਂ ਲੱਗਦੀ ਆ, ਸਾਰਾ ਕੁਝ ਬੰਦ ਪਿਆ। ਲੈ ਦੇਖ ਲਓ, ਲੈ ਲੈ ਆ ਮੈਨੂੰ ਐਂ ਲੱਗਦਾ ਵੀ ਜਿਵੇਂ ਇਹ ਕੰਸਟਰਕਸ਼ਨ ਹੁੰਦੀ ਹੁੰਦੀ ਅੰਡਰ ਕੰਸਟਰਕਸ਼ਨ ਹੁੰਦਾ ਵਾ।
ਝੁੱਗੀਆਂ ਘਟਾਣਾ ਲੋਕ ਆਹ ਸੰਤਾਲੀ ਚ ਬਣਿਆ ਹੁੰਦਾ।
ਲੈ ਸਮਝ ਹੀ ਨਹੀਂ ਲੱਗਦੀ ਕੀ ਹਿਸਾਬ ਕਿਤਾਬ ਆ ਇਹ। ਲੋਕ ਪਤਾ ਨਹੀਂ ਕਿਉਂ ਇੱਧਰ ਨੂੰ ਜ਼ਿਆਦਾ ਆਉਂਦੇ ਨੇ, ਕਹਿੰਦੇ ਯੂਰੋ ਯੂਰੋ ਬਣਦੇ ਆ। ਹਾਂ, ਸਮਝ ਤੋਂ ਪਰੇ ਆ ਕਹਾਣੀ। ਬੈਠੇ ਆ ਜੀ ਆਪਾਂ ਇੱਥੇ ਏਅਰਪੋਰਟ 'ਤੇ। ਇਹ ਹੁਣ ਇਹਨੂੰ ਪਤਾ ਨਹੀਂ ਵੀਡੀਓ ਕਹਾਂਗੇ ਕਿ ਬਲੌਗ ਕਹਾਂਗੇ, ਸਮਝ ਨਹੀਂ ਲੱਗਦੀ ਹੈਗੀ ਕੀ ਬਣ ਰਿਹਾ।
ਕੀ ਬਣੂਗਾ, ਨਿਕਲੂਗਾ ਕੀ ਬਾਹਰ।
ਮੈਨੂੰ ਮੈਨੂੰ ਲੱਗਦਾ ਸ਼ਾਇਦ ਉਰੀ ਖਤਮ ਕਰ ਦਿੰਦਾ ਇਹ। ਅਗਲੇ ਵਲੋਗ 'ਚ ਤੁਹਾਨੂੰ ਦਿਖਾ ਦਾਂਗੇ ਇੱਥੋਂ ਜਾਣ ਲੱਗੇ ਵੀਡੀਓ, ਜੋ ਵੀ ਹੋਇਆ ਵਲੋਗ ਵਗੈਰਾ। ਪਰ ਕਹਿਣ ਦੇ ਨਹੀਂ ਹੁੰਦੇ ਵੀ ਕਾਫੀ ਚੀਜ਼ਾਂ ਸਿੱਖਣ ਨੂੰ ਮਿਲ ਜਾਂਦੀਆਂ ਨੇ। ਕਿੰਨੇ ਲੋਕ ਦੇਖਣ ਨੂੰ ਮਿਲੇ, ਕਿੰਨੇ ਲੋਕ ਮਿਲੇ, ਠੀਕ ਆ ਨਾ। ਕਨੈਕਟਿੰਗ ਫਲਾਈਟ ਦਾ Experience ਵੀ ਹੋ ਗਿਆ। ਹੁਣ ਇਹ ਨਹੀਂ ਪਤਾ ਮੈਂ ਇਹਨੂੰ ਸਹੀ ਕਵਾਂ ਜਾਂ ਗਲਤ ਕਵਾਂ ਵੀ Experience ਵਧੀਆ ਵਾ, ਇਹ ਮੈਨੂੰ ਤਾਂ ਖੁਦ ਨੂੰ ਸਮਝ ਨਹੀਂ ਲੱਗਦੀ।
ਮੇਰਾ ਮੈਨੂੰ ਲੱਗਦਾ ਕਦੇ ਵੀ ਇੰਟਰਨੈਸ਼ਨਲ ਫਲਾਈਟਾਂ ਦਾ Experience ਵਧੀਆ ਨਹੀਂ ਰਿਹਾ।
ਪਰ ਮੇਰਾ ਜਿਹੜੀ ਮਤਲਬ ਡਾਇਰੈਕਟ ਫਲਾਈਟ ਦਾ ਮੇਰਾ ਬੈਸਟ Experience ਰਿਹਾ। ਲੋਕ ਉਹਨੂੰ ਮਾੜਾ ਕਹਿੰਦੇ ਨੇ, ਪਰ ਮੇਰਾ ਵਧੀਆ ਰਿਹਾ। ਕੁਛ ਕਹਿ ਵੀ ਨਹੀਂ ਸਕਦਾ ਹੁਣ ਤਾਂ ਮੈਂ। ਇੰਡੀਆ 'ਚ ਲੋਕ ਦੁਸਹਿਰਾ ਮਨਾਉਂਦੇ ਨੇ, ਇੱਥੇ ਅਸੀਂ ਏਅਰਪੋਰਟ 'ਤੇ ਬੈਠੇ ਹਾਂ। ਬਾਕੀ ਇਹ ਆ ਵੀ ਜਿੱਥੋਂ ਸਾਡੀ ਫਲਾਈਟ ਉਤਰੀ ਸੀਗੀ, ਉੱਥੋਂ ਪਹਿਲਾਂ ਤਾਂ ਅਸੀਂ ਟ੍ਰੇਨ ਦੇ ਵਿੱਚ ਦੂਸਰੀ ਦੂਸਰੇ ਟਰਮੀਨਲ 'ਤੇ ਗਏ, ਫਿਰ ਉੱਥੋਂ ਉਹ ਟਰਮੀਨਲ ਤੋਂ ਫਿਰ ਇੱਧਰ ਆਏ ਅਸੀਂ ਬੱਸ ਦੇ ਵਿੱਚ ਆਹ ਟਰਮੀਨਲ 'ਤੇ। ਇਹ ਯਾਨੀ ਕਿ ਸਾਰਾ ਏਅਰਪੋਰਟ ਦੇ ਵਿੱਚ ਹੀ ਆ। ਦੇਖ ਲਓ ਕਿੰਨਾ ਲੰਬਾ ਏਅਰਪੋਰਟ ਆ ਇਹ।
ਦੂਜੇ।
ਹਾਂ, ਵਿੱਚ ਹੀ ਸਾਰਾ ਕੁਝ ਅੰਦਰ ਦਾ ਕਾਫੀ ਕੁਝ ਚੱਲਦਾ ਵਾ, ਪਰ ਮੈਨੂੰ ਸਮਝ ਨਹੀਂ ਲੱਗੀ ਵੀ ਇਹ ਕੀ ਏਅਰਪੋਰਟ ਹੈਗਾ ਵੀ ਹੈ ਕਿ ਨਹੀਂ ਆ। ਦੇਖਦੇ ਹਾਂ ਹੁਣ, ਮਿਲਦੇ ਹਾਂ ਤੁਹਾਨੂੰ ਅੱਗੇ। Okay, take care.